ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। purvanchalnama punjabi channel ਵਿੱਚ ਆਪ ਸਭ ਦਾ ਸਵਾਗਤ ਹੈ। ਮੈਂ ਹਾਂ ਦਲਜੀਤ ਸਿੰਘ ਅਤੇ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਮਤਲਬ ਦੀ ਗੱਲ। ਅਮੇਠੀ ਹਾਰ ਜਾਏਗੀ ਭਾਜਪਾ। ਕਾਂਗਰਸ ਅਤੇ ਗਾਂਧੀ ਪਰਿਵਾਰ ਕਾਰਨ उत्तर प्रदेश ਦੀ ਰਾਜਨੀਤੀ ਵਿੱਚ ਅਮੇਠੀ ਦਾ ਇੱਕ ਵੱਖਰਾ ਸਥਾਨ ਹੈ। ਸੰਜੇ ਗਾਂਧੀ ਦੀ ਨੁਮਾਇੰਦਗੀ ਕਾਰਨ ਉੱਨੀ ਸੌ ਅੱਸੀ ਵਿੱਚ ਸੰਸਦ ਵਿੱਚ ਅਮੇਠੀ ਦੀ ਮਹੱਤਤਾ ਵਾਲਾ ਅਕਸ ਉਭਰਿਆ। ਬਾਅਦ ਦੇ ਦਿਨਾਂ ਵਿੱਚ ਇਹ ਬਹੁਤ ਮਹੱਤਵਪੂਰਨ ਵਿਅਕਤੀਆਂ ਦੀ ਨੁਮਾਇੰਦਗੀ ਕਾਰਨ ਦਿਨ ਪ੍ਰਤੀ ਦਿਨ ਵਧਦਾ ਗਿਆ। ਬਾਅਦ ਦੇ ਦਿਨਾਂ ਵਿੱਚ ਸੰਜੇ ਗਾਂਧੀ, ਰਾਜੀਵ ਗਾਂਧੀ, ਸੋਨੀਆ ਗਾਂਧੀ, ਰਾਹੁਲ ਗਾਂਧੀ ਨੇ ਵੀ ਇਸ ਦਾ ਖੂਬ ਫਾਇਦਾ ਉਠਾਇਆ। गांधी परिवार ਦੀ ਜਜ਼ਬਾਤੀ ਊਰਜਾ ਨਾਲ ਲੋਕ ਸਭਾ ਚੋਣਾਂ ਵਿੱਚ ਉਤਰੇ ਗਾਂਧੀ ਪਰਿਵਾਰ ਦੇ ਸਭ ਤੋਂ ਨਜ਼ਦੀਕੀ ਕਮਾਂਡਰ ਕੇ ਐਲ ਸ਼ਰਮਾ ਇਸ ਵਾਰ ਇੱਥੋਂ ਕਾਂਗਰਸ ਦੇ ਉਮੀਦਵਾਰ ਹਨ। ਉਹਨਾਂ ਨੇ ਭਾਜਪਾ ਦੀ ਸਾਬਕਾ ਸੰਸਦ ਮੈਂਬਰ ਸਮ੍ਰਿਤੀ ਜ਼ੁਬਿਨ ਈਰਾਨੀ ਨੂੰ ਆਪਣੀ ਮਜ਼ਬੂਤ ਵਿਰੋਧੀ ਮੰਨਿਆ ਹੈ। ਸਮ੍ਰਿਤੀ ਨੇ ਪਿਛਲੀਆਂ ਲੋਕ ਸਭਾ ਚੋਣਾਂ ਵਿੱਚ ਰਾਹੁਲ ਗਾਂਧੀ ਨੂੰ ਹਰਾਇਆ ਸੀ। ਇਸ ਬਾਰੇ ਭਾਵੇਂ ਗਾਂਧੀ ਪਰਿਵਾਰ ਦਾ ਕੋਈ ਵੀ ਮੈਂਬਰ ਕਾਂਗਰਸ ਵੱਲੋਂ ਸਿੱਧੇ ਤੌਰ ਤੇ ਚੋਣ ਮੈਦਾਨ ਵਿੱਚ ਨਹੀਂ ਹੈ, ਪਰ ਜ਼ਮੀਨੀ ਸਿਆਸਤ ਦੀ ਜੋ ਤਸਵੀਰ ਸਾਹਮਣੇ ਆ ਰਹੀ ਹੈ, ਉਸ ਕਾਰਨ ਇਹ ਕਿਹਾ ਜਾ ਸਕਦਾ ਹੈ ਕਿ ਇੱਥੇ ਲੜਾਈ ਇੱਕ ਤਰਫਾ ਨਹੀਂ ਸਗੋਂ ਨਜ਼ਦੀਕੀ ਹੈ। ਸਮੀਕਰਨਾਂ ਦੀ ਗੱਲ ਕਰੀਏ ਤਾਂ ਭਾਜਪਾ ਦਾ ਹੱਥ ਸਭ ਤੋਂ ਉੱਪਰ ਹੈ, ਕਿਉਂਕਿ ਲੋਕ ਸਭਾ ਹਲਕੇ ਅਧੀਨ ਆਉਂਦੀਆਂ ਪੰਜ ਵਿਧਾਨ ਸਭਾਵਾਂ ਵਿੱਚੋਂ ਤਿੰਨ ਤੇ ਭਾਜਪਾ ਦਾ ਕਬਜ਼ਾ ਹੈ ਅਤੇ ਦੋ ਤੇ ਸਪਾ ਦਾ ਕਬਜ਼ਾ ਹੈ। ਇਹਨਾਂ ਵਿੱਚ ਵੀ ਸਪਾ ਵਿਧਾਇਕਾਂ ਦੀ ਵਫਾਦਾਰੀ ਸਪਾ ਵਿਧਾਇਕ ਹੋਣ ਦੇ ਬਾਵਜੂਦ ਭਾਜਪਾ ਵੱਲ ਹੋ ਗਈ ਹੈ। ਦੋਵਾਂ ਦੇ ਪਰਿਵਾਰ ਖੁੱਲ੍ਹੇਆਮ ਭਾਜਪਾ ਉਮੀਦਵਾਰ ਨਾਲ ਚੋਣ ਪ੍ਰਚਾਰ ਕਰਦੇ ਨਜ਼ਰ ਆਏ। ਇਸ ਦੇ ਬਾਵਜੂਦ ਨਤੀਜੇ ਬਾਰੇ ਵੱਡੇ ਭਰੋਸੇ ਨਾਲ ਕੁਝ ਨਹੀਂ ਕਿਹਾ ਜਾ ਸਕਦਾ। ਭਾਜਪਾ ਇਸ ਵਾਰ ਇੱਥੇ ਜਿੱਤੀ ਖੇਡ ਵੀ ਹਾਰ ਸਕਦੀ ਹੈ। ਇਸ ਵਾਰ ਅਮੇਠੀ ਲੋਕ ਸਭਾ ਸੀਟ ਤੋਂ ਭਾਜਪਾ ਦੀ स्मृति जुबिन ईरानी ਤੋਂ ਇਲਾਵਾ ਕਾਂਗਰਸ ਵੱਲੋਂ ਕਿਸ਼ੋਰੀ ਲਾਲ ਸ਼ਰਮਾ ਅਤੇ ਬਸਪਾ ਵੱਲੋਂ ਨੰਨੇ ਸਿੰਘ ਚੌਹਾਨ ਸਮੇਤ ਕੁੱਲ ਤੇਰਾਂ ਉਮੀਦਵਾਰ ਮੈਦਾਨ ਵਿੱਚ ਹਨ। ਇੱਕ ਪਾਸੇ ਜਿੱਥੇ ਸਲੋ ਤੇ ਭਾਜਪਾ ਵਿਧਾਇਕ ਅਸ਼ੋਕ ਕੈਰੀ, ਤਿਲੋਈ ਤੋਂ ਭਾਜਪਾ ਵਿਧਾਇਕ ਮਾਕੇਸ਼ਵਰ ਸ਼ਰਨ ਸਿੰਘ, ਜਗਦੀਸ਼ਪੁਰ ਤੋਂ ਭਾਜਪਾ ਵਿਧਾਇਕ ਸੁਰੇਸ਼ ਪਾਸੀ ਦੀ ਸਾਖ ਦਾਅ ਤੇ ਲੱਗੀ ਹੋਈ ਹੈ, ਉੱਥੇ ਹੀ ਗੌਰੀਗੰਜ ਤੋਂ ਸਪਾ ਵਿਧਾਇਕ ਰਾਕੇਸ਼ ਪ੍ਰਤਾਪ ਸਿੰਘ ਅਤੇ ਸਪਾ ਵਿਧਾਇਕ ਦਾ ਵਿਸ਼ਵਾਸ ਦਾਅ ਤੇ ਲੱਗਿਆ ਹੋਇਆ ਹੈ। ਅਮੇਠੀ ਤੋਂ ਮਹਾਰਾਜੀ ਪ੍ਰਜਾਪਤੀ ਵੀ ਸਪਾ ਦੇ ਖਿਲਾਫ ਭਾਜਪਾ 'ਚ ਸ਼ਾਮਿਲ ਹੋ ਗਏ ਹਨ। ਰਾਕੇਸ਼ ਪ੍ਰਤਾਪ ਸਿੰਘ ਨੇ ਹਾਲ ਹੀ ਵਿੱਚ ਹੋਈਆਂ ਰਾਜ ਸਭਾ ਚੋਣਾਂ ਵਿੱਚ ਵੀ ਪਾਰਟੀ ਦਾ ਵਿਰੋਧ ਕਰਦਿਆਂ ਭਾਜਪਾ ਦੇ ਹੱਕ ਵਿੱਚ ਵੋਟ ਪਾਈ ਸੀ। ਦਲ ਬਦਲੀ ਕਾਨੂੰਨ ਦਾ ਡਰ ਹੋਵੇ ਜਾਂ ਕੋਈ ਹੋਰ ਕਾਰਨ, ਜਿਸ ਕਾਰਨ ਉਹ ਅਜੇ ਵੀ ਪਾਰਟੀ ਨਾਲ ਜੁੜੇ ਹੋਏ ਹਨ। ਹਾਲਾਂਕਿ ਉਹਨਾਂ ਨੇ ਅਤੇ ਮਹਾਰਾਜਾ ਪ੍ਰਜਾਪਤੀ ਦੇ ਪਰਿਵਾਰਕ ਮੈਂਬਰਾਂ ਨੇ ਭਾਜਪਾ ਦੇ ਪ੍ਰਚਾਰ ਵਿੱਚ ਖੁੱਲ੍ਹ ਕੇ ਹਿੱਸਾ ਲਿਆ। ਕੁਝ ਤਾਂ ਭਾਜਪਾ 'ਚ ਸ਼ਾਮਿਲ ਹੋ ਗਏ ਹਨ। ਇਹ ਦੋਵੇਂ ਵਿਧਾਇਕ ਆਪਣੇ ਸਿਆਸੀ ਭਵਿੱਖ ਲਈ ਭਾਜਪਾ ਦੇ ਹੱਕ ਵਿੱਚ ਹਰ ਸੰਭਵ ਕੋਸ਼ਿਸ਼ ਕਰਦੇ ਨਜ਼ਰ ਆਏ। ਜਦੋਂ ਤੋਂ ਚੋਣਾਂ ਮੁਕੰਮਲ ਹੋ ਚੁੱਕੀਆਂ ਹਨ, ਸਿਆਸੀ ਹਲਕਿਆਂ ਵਿੱਚ ਜਿੱਤ ਹਾਰ ਨੂੰ ਲੈ ਕੇ ਅਟਕਲਾਂ ਲਾਈਆਂ ਜਾ ਰਹੀਆਂ ਹਨ।
ਇਸ ਵਿੱਚ ਪ੍ਰਿਯੰਕਾ ਗਾਂਧੀ ਦਾ ਜ਼ਮੀਨੀ ਪੱਧਰ ਤੇ ਪ੍ਰਚਾਰ ਕਰਨਾ, ਜਿਸ ਵਿੱਚ ਗਾਂਧੀ ਪਰਿਵਾਰ ਦਾ ਕਾਰਜ ਸਥਾਨ, ਮੌਜੂਦਾ ਸਰਕਾਰ ਦਾ ਸੱਤਾ ਵਿਰੋਧੀ ਕਾਰਕ, ਅਮੇਠੀ ਸ਼ਾਹੀ ਪਰਿਵਾਰ ਨਾਲ ਸੰਬੰਧਿਤ ਭਾਜਪਾ ਦੇ ਪ੍ਰਭਾਵਸ਼ਾਲੀ ਨੇਤਾ ਸੰਜੇ ਸਿੰਘ ਅਤੇ ਉਹਨਾਂ ਦੀ ਪਤਨੀ ਅਮਿਤਾ ਸਿੰਘ ਇਸ ਦੌਰਾਨ ਕਿਤੇ ਨਜ਼ਰ ਨਹੀਂ ਆ ਰਹੇ ਹਨ। ਇਹ ਸਾਰੀ ਚੋਣ ਮੁਹਿੰਮ ਇੰਨੀ ਮਹੱਤਵਪੂਰਨ ਹੈ ਕਿ ਜੇਕਰ ਇਹ ਕੰਮ ਕਰਦੇ ਹਨ ਤਾਂ ਭਾਜਪਾ ਦੀ ਕਿਸਮਤ ਉਲਟ ਸਕਦੀ ਹੈ, ਭਾਵ ਭਾਜਪਾ ਵੀ ਹਾਰ ਸਕਦੀ ਹੈ। ਹਾਲਾਂਕਿ ਜਿੱਤ ਹਾਰ ਦਾ ਫੈਸਲਾ ਚਾਰ ਜੂਨ ਨੂੰ ਨਤੀਜੇ ਐਲਾਨੇ ਜਾਣ ਤੋਂ ਬਾਅਦ ਹੀ ਹੋਵੇਗਾ। ਅੱਜ ਦੇ ਪ੍ਰੋਗਰਾਮ ਵਿੱਚ ਬਸ ਇੰਨਾ ਹੀ। ਅਗਲੇ ਹਫਤੇ ਫਿਰ ਮਿਲਾਂਗੇ, ਤਦ ਤੱਕ ਲਈ ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ।